ਝੰਡੇ ਕਹਿੰਦੇ ਦਾਗ ਨਹੀਂ ਲੱਗਣ ਦੇਣਾ ਆਪਣੇ ਵੱਡਿਆਂ ਨੂੰ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਭਗਤ ਰਵਿਦਾਸ ਮਹਾਰਾਜ ਦੀ ਲਿਖਤ ਨੂੰ ਮੱਥੇ ਨਾਲ ਲਾਇਆ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਜਿੰਨੇ ਤੁਸੀਂ ਬੈਠੇ ਹੋ ਬੀਬੀਆਂ ਭੈਣਾਂ ਸਾਰੇ ਦੱਸੋ, ਭਗਤ ਰਵਿਦਾਸ ਮਹਾਰਾਜ ਨੂੰ ਜਾਣਦੇ ਹੋ ਜੀ? ਐਦਾਂ ਹੁੰਗਾਰਾ ਭਰ ਕੇ ਦੱਸੋ, ਜਾਣਦੇ ਹੋ ਜੀ ਭਗਤ ਰਵਿਦਾਸ ਮਹਾਰਾਜ ਨੂੰ? ਬੋਲੋ ਭੈਣੋ ਬੀਬੀਓ ਜਿੰਨੀਆਂ ਤੁਸੀਂ ਬੈਠੇ ਆ, ਥੋੜਾ ਗਰਦਨਾਂ ਹਿਲਾ ਕੇ ਦੱਸਿਓ, ਭਗਤ ਰਵਿਦਾਸ ਮਹਾਰਾਜ ਨੂੰ ਜਾਣਦੇ ਹੋ? ਜਾਣਦੇ ਹੋ ਜੀ? ਅਸੀਂ ਜਾਣਦੇ ਹਾਂ ਕੇਵਲ ਤੇ ਕੇਵਲ ਇੱਕ ਫੋਟੋ ਕਰਕੇ ਵੀ ਭਗਤ ਰਵਿਦਾਸ, ਉਹਨਾਂ ਦਾ ਜੀਵਨ ਕਿੱਦਾਂ ਦਾ ਸੀ, ਇਸ ਜਾਣਦੇ ਹੋ ਇਸ ਚੀਜ਼ ਬਾਰੇ? ਨਹੀਂ ਜਾਣਦੇ। ਕੁਛ ਕੁ ਜਾਣਦੇ ਹੋਣਗੇ ਪਰ ਸਾਰੇ ਨਹੀਂ ਜਾਣਦੇ, ਇਹ ਸੱਚ ਹੈ। ਭਗਤ ਰਵਿਦਾਸ ਮਹਾਰਾਜ ਦੀ ਫੋਟੋ ਤੋਂ ਅਸੀਂ ਪਛਾਣ ਕਰ ਲਾਂਗੇ ਕਿ ਇਹ ਭਗਤ ਰਵਿਦਾਸ ਮਹਾਰਾਜ ਦੀ ਫੋਟੋ ਹੈ, ਸਾਡੇ ਗੁਰੂ ਨੇ। ਪਰ ਅਸਲ ਦੀਦਾਰੇ ਭਗਤ ਰਵਿਦਾਸ ਮਹਾਰਾਜ ਦੇ ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਵੇਖੋ ਵੀ ਕਹਿੰਦੇ ਕੀ ਨੇ, ਸਾਨੂੰ ਕੀ ਸਮਝਾਉਂਦੇ ਨੇ, ਸਾਨੂੰ ਕਹਿੰਦੇ ਕੀ ਨੇ ਭਗਤ ਰਵਿਦਾਸ ਮਹਾਰਾਜ। ਭਗਤ ਰਵਿਦਾਸ ਮਹਾਰਾਜ ਦੇ ਬਚਨਾਂ ਤੇ ਪਹਿਰਾ ਦੇਣਾ ਪਊ। ਕੇਵਲ ਤੇ ਕੇਵਲ ਗਲ ਵਿੱਚ ਭਗਤ ਰਵਿਦਾਸ ਮਹਾਰਾਜ ਦਾ ਲੌਕਟ ਲਟਕਦਾ, ਬੀਬੀ ਧਰਮੀ ਨਹੀਂ ਬਣ ਸਕਦੀ ਭੈਣ ਮੇਰੀਏ, ਇਹਨੇ ਤੇਰੇ ਤੇ ਅਸਰ ਨਹੀਂ ਕਰਨਾ। ਅਸਰ ਕਰਨਾ ਜਿਸ ਦਿਨ ਉਹਦੀਆਂ ਕਿਤਾਬਾਂ ਪੜ੍ਹ ਕੇ ਵੇਖੇਂਗੀ। ਲਿਆ ਕਿਤਾਬ ਘਰ ਵਿੱਚ, ਨਹੀਂ ਪੜ੍ਹਨਾ ਆਉਂਦਾ ਕਿਸੇ ਤੋਂ ਸੁਣ ਲੈ, ਪੁੱਛ ਲੈ ਵੀ ਉਹਦਾ ਜੀਵਨ ਕਿੱਦਾਂ ਦਾ ਸੀ ਉਹਨਾਂ ਦਾ। ਸਾਡੇ ਜਿੰਨੇ ਵੀਰ ਭਰਾ ਨੇ, ਕਦੇ ਵੇਖੋ ਭਗਤ ਰਵਿਦਾਸ ਮਹਾਰਾਜ ਦਾ ਜੀਵਨ ਕਿੱਦਾਂ ਦਾ ਸੀ, ਕਿੰਨਾ ਸਮੁੱਚਾ ਜੀਵਨ ਸੀ, ਸ਼ੁੱਧ ਜੀਵਨ ਸੀ। ਜੇ ਅੱਜ ਵੀ ਅਸੀਂ ਉਹਨਾਂ ਵਾਂਗ ਸ਼ੁੱਧ ਜੀਵਨ ਜੀਆਂਗੇ, ਸੱਚੀ ਉਹ ਹੈ ਸਾਡੇ ਅੰਦਰ ਖਿੜਨਗੇ ਭਗਤ ਰਵਿਦਾਸ, ਤੇਰੇ ਇੱਥੋਂ ਨਜ਼ਰ ਆਏਗਾ, ਇੱਥੋਂ ਨਜ਼ਰ ਆਏਗਾ। ਕੋਈ ਸੀਨਾ ਤੇਰਾ ਚੀਰ ਕੇ ਵੀ ਵੇਖ ਲਵੇ ਬੰਦੇ ਨੂੰ, ਫੇਫੜੇ ਗਲੇ ਥੋੜੀ ਵੇਖਣ, ਉੱਥੇ ਵੇਖੇ ਵੀ ਇੱਥੇ ਰਵਿਦਾਸ ਜੀ ਬੈਠੇ ਨੇ, ਇੱਥੇ ਗੁਰੂ ਨਾਨਕ ਬੈਠਾ ਹੈ। ਹੁਣ ਡਾਕਟਰ ਆਪਰੇਸ਼ਨ ਕਰਦਾ, ਐਦਾਂ ਛਾਤੀ ਪਾੜ ਦਿਓ, ਬੰਦੇ ਦੇ ਫੇਫੜੇ ਗਲੇ ਪਏ ਐ, ਫੇਫੜੇ ਗਲੇ ਪਏ ਐ, ਨਸ਼ਾ ਕਰ ਕਰਕੇ ਇਹਦੇ ਬੁੱਲ ਕਾਲੇ ਹੋਏ ਪਏ ਐ। ਕੀ ਭਗਤ ਰਵਿਦਾਸ ਮਹਾਰਾਜ ਨੇ ਇਦਾਂ ਸਮਝਾਇਆ ਸੀ ਜੀ? ਐਦਾਂ ਤੇ ਉਪਦੇਸ਼ ਦਿੱਤੇ ਸੀ ਵੀ ਭਾਈ ਨਸ਼ੇ ਕਰਿਆ ਕਰੋ? ਨਹੀਂ। ਭਗਤ ਰਵਿਦਾਸ ਦਾ ਪੱਕਾ ਸੇਵਕ ਉਹ ਹੈ ਜਿਹੜਾ ਉਹਨਾਂ ਦੇ ਜੀਵਨ ਨੂੰ ਸਮਝਦਾ ਹੈ। ਨਸ਼ਾ ਕਰਨ ਵਾਲਾ ਥੋੜੀ ਕਹਿ ਸਕਦਾ ਵੀ ਮੈਂ ਰਵਿਦਾਸ ਭਗਤ ਮਹਾਰਾਜ ਦਾ। ਨਹੀਂ ਨਹੀਂ, ਇਹ ਇਹ ਹਾਂ ਅਸੀਂ ਉਹਨਾਂ ਦੇ ਕਹਿਣ ਨਾਲ ਨਹੀਂ ਗੱਲ ਬਣਦੀ, ਅਸਲ ਵਿੱਚ ਗੱਲ ਬਣੇਗੀ। ਮੈਂ ਫਿਰ ਬੇਨਤੀ ਕਰ ਰਿਹਾ, ਜੇ ਉਹਨਾਂ ਦੇ ਨਾਮ ਨੂੰ ਉੱਚਿਆਂ ਲੈ ਕੇ ਗਏ ਨੇ ਭਾਈ ਜੈ ਸਿੰਘ ਜੀ ਖਲਕਟ ਸ਼ਹੀਦ।